ਤੁਲਸੀ ਪੂਜਨ ਦਿਵਸ 25 ਦਸੰਬਰ 2025 ਦੇ ਸ਼ੁਭ ਦਿਹਾੜੇ ਤੇ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਰਾਸ਼ਟਰੀ ਪ੍ਰਧਾਨ, ਪ੍ਰਸਿੱਧ ਗੋ ਕਥਾਵਾਚਕ, ਭਗਵਾਨ ਸ਼੍ਰੀ ਕ੍ਰਿਸ਼ਨ ਦੇ ਪਰਮ ਭਗਤ, ਗਊ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ ਨੇ ਸਾਰੀ ਸੰਗਤ ਨੂੰ ਤੁਲਸੀ ਪੂਜਨ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ ਕਿ ਜਿਨ੍ਹਾਂ ਪਰਿਵਾਰਾਂ ਨੇ ਲੱਡੂ ਗੋਪਾਲ ਜੀ ਸਥਾਪਿਤ ਕੀਤੇ ਨੇ, ਉਹ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਅਤੇ ਤੁਲਸੀ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਤੇ ਜਿਹੜੇ ਭਗਵਾਨ ਭੋਲੇਨਾਥ ਦੇ ਉਪਾਸਕ ਹਨ, ਉਹ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਉਹਨਾਂ ਦਾ ਸਭ ਤੋਂ ਪਸੰਦੀਦਾ ਕਾਰਜ ਗਊ ਸੇਵਾ ਅਤੇ ਗਊ ਸੇਵਾ ਦੇ ਵਿੱਚ ਵੀ ਸੜਕ ਵਾਲੇ ਗਊ ਮਾਤਾ ਜੀ, ਨੰਦੀ ਮਹਾਰਾਜ ਜੀ ਦੀ ਸੇਵਾ ਵਿੱਚ ਅੱਗੇ ਆਉਣ, ਉਹਨਾਂ ਨੂੰ ਗਊਸ਼ਾਲਾ ਭਿਜਵਾਉਣ ਦੀ ਮੰਗ ਕਰਨ ਅਤੇ ਚੱਲ ਰਹੀਆਂ ਗਊਸ਼ਾਲਾ ਨੂੰ 2016 ਤੋਂ ਲੱਗਾ ਕਾਉ ਸੈਸ, ਜੋ ਹਰ ਰੋਜ਼ ਕਰੋੜਾਂ ਰੁਪਏ ਤੇ ਹਜੇ ਤੱਕ ਖਰਬਾਂ ਰੁਪਏ ਜਾ ਚੁੱਕਿਆ ਹੈ, ਦਿਲਵਾਉਣ ਦੀ ਜ਼ੋਰਦਾਰ ਮੰਗ ਕਰਨ। ਫਾਸਟਵੇ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਗਊ ਸੇਵਕ ਪੰਡਿਤ ਅਵਨ ਕੁਮਾਰ ਪਰਾਸ਼ਰ ਨੇ ਕਿਹਾ ਕਿ ਸਾਨੂੰ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਸਾਨੂੰ ਸੜਕ ਦੀਆਂ ਗਊਆਂ ਦੀ ਸਾਂਭ ਸੰਭਾਲ ਲਈ ਅਤੇ ਗਊਆਂ ਦੇ ਸੰਚਾਲਨ ਦੇ ਲਈ ਕਿਸੇ ਤੋਂ ਕੋਈ ਵੀ ਫੰਡ ਮੰਗਣ ਦੀ ਜ਼ਰੂਰਤ ਨਹੀਂ, ਕਿਉਂਕਿ ਕਾਉ ਸੈਸ ਦੇ ਰੂਪ ਵਿੱਚ ਸਮਾਜ ਵੱਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਸ ਟੈਕਸ ਦੇ ਰਾਹੀਂ ਰੁਪਈਆ ਸਰਕਾਰ ਨੂੰ ਦਿੱਤਾ ਜਾ ਚੁੱਕਿਆ ਹੈ, ਦਿੱਤਾ ਜਾ ਰਿਹਾ ਹੈ। ਤਾਂ ਹੁਣ ਸਾਰੇ ਜਾਣੇ ਅਗਰ ਮਿਲ ਕੇ ਮੰਗ ਕਰਨਗੇ ਤਾਂ ਇਹ ਪੈਸਾ ਗਊਸ਼ਾਲਾਵਾਂ ਤੱਕ ਪਹੁੰਚੇਗਾ ਤੇ ਫਿਰ ਗਊਸ਼ਾਲਾ ਸਮਰਥਵਾਨ ਹੋ ਕੇ ਸੜਕਾਂ ਦੀਆਂ ਗਊਆਂ ਨੂੰ ਵੀ ਆਪਣੀਆਂ ਗਊਸ਼ਾਲਾ ਵਿੱਚ ਸਥਾਨ ਦੇ ਸਕਣਗੀਆਂ। ਉਹਨਾਂ ਸਾਰੀ ਸੰਗਤ ਨੂੰ ਅਪੀਲ ਕਰਦੇ ਹੋਇਆਂ ਕਿਹਾ ਕਿ ਸਨਾਤਨ ਧਰਮ ਸੁਰੱਖਿਆ ਪਰਿਸ਼ਦ ਦੇ ਸੰਗਠਨ ਨਾਲ ਮਿਲ ਕੇ ਅਸੀਂ ਸਾਰੇ ਸੜਕ ਦੀਆਂ ਗਊਆਂ ਅਤੇ ਨੰਦੀ ਮਹਾਰਾਜ ਦੀ ਆਵਾਜ਼ ਜ਼ੋਰਦਾਰ ਤਰੀਕੇ ਨਾਲ ਉਠਾ ਕੇ ਉਹਨਾਂ ਨੂੰ ਉਹਨਾਂ ਦਾ ਹੱਕ ਦਿਲਾਉਣ ਦੇ ਵਿੱਚ ਜ਼ੋਰਦਾਰ ਸੰਘਰਸ਼ ਕਰੀਏ।
ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ ਦੀਨ ਦਿਆਲ। 25 ਦਸੰਬਰ 2025, ਅੱਜ ਤੁਲਸੀ ਪੂਜਨ ਦਿਵਸ ਦੀਆਂ ਸਾਰੇ ਸਨਾਤਨ ਸਮਾਜ, ਸਾਰੇ ਭਾਰਤ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ। ਔਰ ਇਸ ਦੇ ਨਾਲ ਨਾਲ ਮੈਂ ਸਾਰੇ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਲੱਡੂ ਗੋਪਾਲ ਜੀ ਸਥਾਪਿਤ ਕੀਤੇ ਨੇ, ਜਿਹੜੇ ਭੋਲੇਨਾਥ ਜੀ ਦੇ ਉਪਾਸਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਾਡਾ ਸੰਗਠਨ ਸਨਾਤਨ ਧਰਮ ਸੁਰੱਖਿਆ ਪਰਿਸ਼ਦ, ਜਿਹੜਾ ਸੜਕ ਵਾਲੇ ਗਊ ਮਾਤਾ ਜੀ, ਨੰਦੀ ਮਹਾਰਾਜ ਜੀ ਨੂੰ ਗਊਸ਼ਾਲਾ ਭਿਜਵਾਨ ਔਰ 2016 ਤੋਂ ਜਿਹੜਾ ਕਾਊ ਸੈਸ ਲੱਗਾ ਵਾ, ਜਿਹੜਾ ਹਰ ਰੋਜ਼ ਕਰੋੜਾਂ ਤੇ ਹਜੇ ਤੱਕ ਖਰਬਾਂ ਰੁਪਏ ਦੇ ਵਿੱਚ ਜਾ ਚੁੱਕਿਆ, ਉਹਨਾਂ ਨੂੰ ਦਿਲਵਾਉਣ ਦੇ ਲਈ ਯਤਨਸ਼ੀਲ ਹੈ, ਉਹਦੇ ਲਈ ਸਭ ਨੂੰ ਜਾਗਰੂਕ ਕਰ ਰਿਹਾ, ਸਕਰੀਏ ਕਰ ਰਿਹਾ। ਤਾਂ ਇਹ ਸਾਡੇ ਲਈ ਬਹੁਤ ਇੱਕ ਚਿੰਤਾਜਨਕ ਪਹਿਲੂ ਹੈ ਕਿ ਅਸੀਂ ਸਾਰੇ ਜਾਣੇ ਇਸ ਕੜਾਕੇ ਦੀ ਸਰਦੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਪਹਾੜਾਂ 'ਤੇ ਬਰਫ਼ ਗਿਰ ਰਹੀ ਹੈ, ਧੁੰਦਾਂ ਪੈ ਰਹੀਆਂ ਵੈ, ਔਰ ਇਸ ਦੌਰਾਨ ਅਸੀਂ ਆਪਣੇ ਆਪਣੇ ਪਰਿਵਾਰਾਂ 'ਚ, ਕੰਬਲਾਂ 'ਚ, ਰਜਾਈਆਂ ਦੇ ਵਿੱਚ ਜਿਹੜਾ ਰਹਿੰਦੇ ਹੋਏ ਹੀਟਰ ਚਲਾ ਕੇ ਫਿਰ ਉਹ ਜਿਹੜੇ ਆਪਣੇ ਡਰਾਈ ਫਰੂਟ ਜਾਂ ਦੋ ਉਹ ਪਦਾਰਥ ਖਾਂਦੇ ਆ ਜਿਹਦੇ ਨਾਲ ਸਰੀਰ ਨੂੰ ਗਰਮੀ ਮਿਲੇ। ਪਰ ਸਾਡੇ ਹੁੰਦਿਆਂ, ਸਾਡੇ ਬੋਲਣ, ਸੁਣਨ ਤੇ ਦੇਖਣ ਦੀ ਸ਼ਕਤੀ ਹੋਣ ਤੋਂ ਬਾਅਦ, ਸਾਡੇ ਸਮਰਥਸ਼ਾਲੀ ਹੋਣ ਤੋਂ ਬਾਅਦ ਸਾਡੇ ਜਿਹੜੇ ਪੂਜਨਯੋਗ ਗਊ ਮਾਤਾ ਜੀ, ਜਿਨ੍ਹਾਂ 'ਚ 33 ਕੋਟੀ 33 ਪ੍ਰਕਾਰ ਦੇ ਦੇਵੀ ਦੇਵਤਾ ਨੇ, ਔਰ ਜਿਹੜੇ ਸਾਡੇ ਭੋਲੇਨਾਥ ਜੀ ਦੀ ਸਾਕਸ਼ਾਤ ਸਵਾਰੀ, ਜਿਨ੍ਹਾਂ ਦੇ ਕੰਨ ਦੇ ਵਿੱਚ ਬੋਲੀ ਅਰਦਾਸ ਭੋਲੇਨਾਥ ਜੀ ਪੂਰੀ ਕਰਦੇ ਨੇ, ਨੰਦੀ ਮਹਾਰਾਜ ਜੀ ਸਾਡੇ ਉਪਸਥਿਤੀ ਦੇ ਵਿੱਚ ਔਰ ਸਾਡੇ ਇਸ ਦੁਨੀਆ ਦੇ ਵਿੱਚ ਰਹਿੰਦੇ ਹੋਇਆਂ ਉਹ ਬਹੁਤ ਔਖੇ ਹਾਲਾਤਾਂ ਦੇ ਵਿੱਚ ਸਮਾਂ ਬਿਤਾ ਰਹੇ ਨੇ, ਮੌਸਮ ਦੀ ਕਠੋਰਤਾ ਸਹਿ ਰਹੇ ਨੇ, ਭੁੱਖ ਪਿਆਸ ਤੇ ਜ਼ਖਮਾਂ ਦੀ ਦਰਦ ਸਹਿ ਰਹੇ ਨੇ। ਔਰ ਅਸੀਂ ਕਿਸੇ ਨੇ ਕੁਛ ਨਹੀਂ ਕਰਨਾ, ਅਸੀਂ ਕਿਸੇ ਪਬਲਿਕ ਕੋਲ ਕੋਈ ਫੰਡ ਨਹੀਂ ਮੰਗਦੇ ਪਏ, ਅਸੀਂ ਕਿਸੇ ਸਰਕਾਰ ਕੋਲ ਕੋਈ ਫੰਡ ਨਹੀਂ ਮੰਗਦੇ ਪਏ। ਆਲਰੇਡੀ ਇੱਕ ਸਿਸਟਮ ਬਣਿਆ ਵਾ ਕਾਊ ਸੈਸ, ਹਰ ਰੋਜ਼ ਜਿਹੜਾ ਇਕੱਠਾ ਹੋ ਰਿਹਾ ਵਾ। ਅਸੀਂ ਸਿਰਫ ਇੱਕੋ ਹੀ ਡਿਮਾਂਡ ਕਰਦੇ ਪਏ ਔਰ ਸਾਰੇ ਧਾਰਮਿਕ ਸੰਗਠਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਵੀ ਆਪਣੇ ਆਪਣੇ ਪੱਧਰ ਤੇ ਇਹ ਜਿਹੜੀ ਮੰਗ ਸਾਰੇ ਪੋਲੀਟੀਕਲ ਪਰਸਨੈਲਿਟੀਆਂ, ਚਾਹੇ ਪਕਸ਼ ਦੇ ਨੇ, ਸੱਤਾਧਾਰੀ ਪਕਸ਼ ਦੇ ਨੇ ਤੇ ਚਾਹੇ ਵਿਪਕਸ਼ ਦੇ ਨੇ, ਜਾਂ ਜਿਹੜੇ ਜਿਹੜੇ ਵੀ ਤੁਹਾਡੇ ਸੰਪਰਕ 'ਚ ਜਿਹੜੇ ਆਫੀਸਰ ਨੇ, ਜਿਹੜੇ ਕੀ ਪੁਆਇੰਟਾਂ ਤੇ ਬੈਠੇ ਨੇ, ਉਹਨਾਂ ਨੂੰ ਡਿਮਾਂਡ ਕਰੋ ਕਿ ਆਲਰੇਡੀ ਜਿਹੜਾ ਖਰਬਾਂ ਰੁਪਈਏ ਪੈਸਾ ਆ ਚੁੱਕਿਆ ਤੇ ਹਰ ਰੋਜ਼ ਕਰੋੜਾਂ ਆ ਰਿਹਾ ਵੈ, ਤੇ ਉਹਦਾ ਸਰਕਾਰ ਵੱਲੋਂ ਇੱਕ ਸਿਸਟਮ ਬਣੇ ਜਿਹਦੇ ਮੁਤਾਬਕ ਉਹ ਪੈਸਾ ਗਊਆਂ ਤੱਕ ਜਾਵੇ, ਗਊਸ਼ਾਲਾਵਾਂ ਤੱਕ ਜਾਵੇ ਔਰ ਸੜਕ ਦੇ ਉੱਤੇ ਇੱਕ ਵੀ ਬੇਸਹਾਰਾ, ਮੌਸਮ ਦੀ ਕਠੋਰਤਾ ਸਹਿੰਦਿਆਂ ਹੋਇਆ, ਭੁੱਖ ਪਿਆਸ ਤੇ ਜ਼ਖਮਾਂ ਦੀ ਦਰਦ ਸਹਿੰਦਿਆਂ ਹੋਇਆ ਕੋਈ ਗਊ ਮਾਤਾ ਨਜ਼ਰ ਨਾ ਆਵੇ, ਕੋਈ ਨੰਦੀ ਮਹਾਰਾਜ ਨਜ਼ਰ ਨਾ ਆਵੇ। ਸਾਡੇ ਸਾਰੇ ਜਿਹੜੇ ਸਨਾਤਨ ਸਮਾਜ ਦਾ ਕੰਮ ਇੱਕੋ ਹੀ ਹੈ ਕਿ ਜੇ ਜ਼ਬਾਨ ਮੂੰਹ ਦੇ ਵਿੱਚ ਹੈਗੀ ਹੈ ਤੇ ਬੋਲਣ ਦੀ ਸ਼ਕਤੀ ਹੈਗੀ ਹੈ, ਤੇ ਜੇ ਅੱਖਾਂ ਵੇਖਣ ਦੀ ਸ਼ਕਤੀ ਹੈਗੀ ਹੈ, ਤੇ ਜੇ ਕੰਨਾਂ ਨੂੰ ਸੁਣਨ ਦੀ ਸ਼ਕਤੀ ਹੈਗੀ ਹੈ, ਤੇ ਇਹਨਾਂ ਸ਼ਕਤੀਆਂ ਦਾ ਇਸਤੇਮਾਲ ਸਿਰਫ ਤੇ ਸਿਰਫ ਆਪਣੀ ਗਊ ਮਾਤਾ ਨੂੰ ਗਊਸ਼ਾਲਾ 'ਚ ਭਿਜਵਾਨ, ਆਪਣੇ ਨੰਦੀ ਮਹਾਰਾਜ ਨੂੰ ਗਊਸ਼ਾਲਾ 'ਚ ਭਿਜਵਾਨ ਤੇ ਚੱਲ ਰਹੀਆਂ ਗਊਸ਼ਾਲਾਵਾਂ ਨੂੰ ਕਾਊ ਸੈਸ ਦਿਲਵਾਨ ਦੇ ਵਿੱਚ ਪੂਰਾ ਜ਼ੋਰ ਲਗਾ ਕੇ ਅੱਗੇ ਆਓ ਔਰ ਡਟ ਕੇ ਡਿਮਾਂਡ ਕਰੋ। ਅਸੀਂ ਕੋਈ ਭੀਖ ਨਹੀਂ ਮੰਗਦੇ ਪਏ, ਅਸੀਂ ਭਿਖਾਰੀ ਨਹੀਂ ਹੈਗੇ, ਅਸੀਂ ਦਿੱਤੇ ਹੋਏ ਪੈਸੇ ਨੂੰ ਠੀਕ ਜਗ੍ਹਾ ਪਹੁੰਚੇ, ਉਹਦੀ ਡਿਮਾਂਡ ਕਰਦੇ ਪਏ ਹਾਂ। ਵੈਸੇ ਵੀ ਤੇ ਅਸੀਂ ਬਹੁਤ ਜ਼ੋਰਦਾਰ ਆਪਸ 'ਚ ਬਹਿੰਦੇ ਹਾਂ, ਕਿਸੇ ਭੈਣ ਭਰਾਵਾਂ ਨਾਲ ਬੈਠਦੇ ਹਾਂ ਤੇ ਗੱਲਾਂ ਕਰਦੇ ਹਾਂ ਨਾ, ਤੇ ਇਸੇ ਮੂੰਹ ਤੋਂ, ਜ਼ੁਬਾਨ ਤੋਂ ਜਿਹੜੀਆਂ ਗੱਲਾਂ ਨਿਕਲਣ, ਆਪਣੇ ਗਊ ਮਾਤਾ ਵਾਸਤੇ ਨਿਕਲਣ ਔਰ ਇਸ ਅੰਦਾਜ਼ ਨਾਲ ਗੱਲਾਂ ਨਿਕਲਣ ਕਿ ਤੁਹਾਡੀ ਗੱਲਾਂ ਦੀ ਚਰਚਾ ਕੈਲਾਸ਼ ਪਰਬਤ ਤੇ ਹੋਵੇ, ਤੁਹਾਡੀ ਗੱਲਾਂ ਦੀ ਚਰਚਾ ਵੈਕੁੰਠ ਲੋਕ 'ਚ ਹੋਵੇ ਔਰ ਸਵੈਮ ਭਗਵਾਨ ਕਹਿਣ ਕਿ ਇਹਨਾਂ ਨੇ ਬਹੁਤ ਅੱਛਾ ਪ੍ਰਯਾਸ ਕੀਤਾ ਹੈ। ਤਾਂ ਲੰਬੇ ਸਮੇਂ ਤੋਂ ਜਿਹੜੀਆਂ ਗਊਆਂ ਸੜਕ ਤੇ ਸੀ, ਲੰਬੇ ਸਮੇਂ ਤੋਂ ਜਿਹੜੇ ਨੰਦੀ ਮਹਾਰਾਜ ਸੜਕ ਤੇ ਸੀ ਔਰ ਔਖੇ ਹਾਲਾਤਾਂ 'ਚ ਜਿਹੜੇ ਬਾਕੀ ਪਸ਼ੂ ਜਾਂ ਪੰਛੀ ਸੜਕ ਤੇ ਟਾਈਮ ਬਿਤਾ ਰਹੇ ਨੇ, ਉਹਨਾਂ ਦੇ ਲਈ ਇੱਕ ਵਿਵਸਥਾ ਹੋਣ 'ਚ ਸਹਿਯੋਗ ਮਿਲਿਆ। ਮੈਂ ਇਹਨਾਂ ਗੱਲਾਂ ਦੇ ਨਾਲ ਸਾਰੀ ਸੰਗਤ ਨੂੰ ਤੁਲਸੀ ਪੂਜਨ ਦਿਵਸ 25 ਦਸੰਬਰ ਦੇ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਹੱਥ ਜੋੜ ਕੇ ਸਾਰਿਆਂ ਦੇ ਸ਼੍ਰੀ ਚਰਨਾਂ 'ਚ ਬੇਨਤੀ ਕਰਦਾ ਵਾਂ ਕਿ ਤੁਸੀਂ ਸਾਰੇ ਦੇ ਸਾਰੇ ਚਟਾਨ ਦੀ ਤਰ੍ਹਾਂ ਅੱਗੇ ਆਓ ਸਾਡੇ ਸੰਗਠਨ ਨਾਲ, ਸਨਾਤਨ ਧਰਮ ਸੁਰੱਖਿਆ ਪਰਿਸ਼ਦ ਨਾਲ, ਤੇ ਮੈਂਬਰ ਬਣਨ ਦੇ ਲਈ ਮੇਰੇ ਮੋਬਾਈਲ ਨੰਬਰ ਦੇ ਉੱਤੇ 87270 56100, 8727056100 ਦੇ ਉੱਤੇ ਸੰਪਰਕ ਕਰੋ ਔਰ ਆਪਣੀ ਸਮਰੱਥਾ ਦੇ ਅਨੁਸਾਰ ਇਸ ਜਨ ਅੰਦੋਲਨ 'ਚ ਸਾਨੂੰ ਸਹਿਯੋਗ ਦਿਓ। ਜੈ ਗਊ ਮਾਤਾ, ਜੈ ਗੋਪਾਲ, ਕੇਸ਼ਵ ਮਾਧਵ, ਦੀਨ ਦਿਆਲ।